ਮੈਂ ਬੇਨਤੀ ਕਰਾਂਗਾ ਕਿ ਨਗਰ ਗੋਦਰਪੁਰ ਦੀ ਸੰਗਤ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਜੀ ਦਾ ਸਨਮਾਨ ਹੋਣਾ ਹੈ। ਜਿਨ੍ਹਾਂ ਸ਼ਖਸੀਅਤਾਂ ਨੇ ਸਨਮਾਨ ਕਰਨਾ, ਉਹ ਕਿਰਪਾ ਕਰਕੇ ਸਟੇਜ ਤੇ ਪਹੁੰਚ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਾਇਤ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ, ਦੇਖੋ ਇੱਕ ਕਰਿਓ ਜੇ ਸਿਰਪਾਉ ਦੇਣਾ ਮੈਨੂੰ। ਪੰਜ ਮੂਲ ਮੰਤਰ ਦੇ ਜਾਪ ਕਰਕੇ ਨਾ ਅੰਦਰ ਦਰਬਾਰ 'ਚ ਅਰਦਾਸ ਕਰ ਦਿਓ ਵੀ ਐਗਜ਼ੈਕਟਿਵ ਸਹੀ ਫੈਸਲੇ ਲਵੇ।
ਬੋਲੇ ਸੋ ਨਿਹਾਲ।
ਜੇ ਮੈਂ ਅੱਜ ਮੈਂ ਲੈ ਗਿਆ ਸਿਰਪਾਉ ਤੇ ਕੱਲ੍ਹ ਨੂੰ ਕਹੋ ਵੀ ਧਾਮੀ ਦਾ ਸਿਰਪਾਉ ਵੀ ਲੈ ਗਿਆ ਤੇ ਝੂਠਾ ਹੀ ਪੈ ਗਿਆ। ਆਪਾਂ ਯਾਰ ਇਹ ਕਰੀਏ ਕਾਰਜ ਆਪਾਂ ਬੰਦ ਕਰੀਏ। ਬਹੁਤ ਵੱਡਾ ਇੱਕ ਮੇਰਾ, ਮੈਂ ਨਹੀਂ ਕਹਿੰਦਾ, ਬਹੁਤ ਵੱਡਾ ਖਜ਼ਾਨਾ ਇਹਦੀ ਮਰਿਆਦਾ ਆ ਸਿਰਪਾਉ ਦੀ। ਇਹ ਸਿਰਪਾਉ ਭਾਈ ਲਛਮਣ ਸਿੰਘ ਧਾਰੋਵਾਲੀ ਤੇ ਉਹਦਾ ਪਰਿਵਾਰ ਕਾਬਲ ਆ, ਭਾਈ ਦਲੀਪ ਸਿੰਘ ਅਸਮਾਨ ਸ਼ਹੀਦ ਉਹਦੇ ਕਾਬਲ ਆ। ਆਪਾਂ ਤਾਂ ਉਹਨਾਂ ਦੇ ਪੈਰਾਂ 'ਚ ਇਹਨਾਂ ਦੇ ਚੱਲੇ ਨਹੀਂ। ਤੇ ਮੈਂ ਅੱਜ ਕੱਲ੍ਹ ਬਿਲਕੁਲ ਜ਼ੋਰ ਨਾਲ ਇਹਨੂੰ ਕਹਿਣਾ ਕਿ ਕੋਈ ਮਰਿਆਦਾ ਨਹੀਂ, ਸਾਰੇ ਮਰਿਆਦਾ ਦਾ ਉਲੰਘਣ ਕਰਦੇ, ਸਭ ਤੋਂ ਪਹਿਲਾਂ ਮੈਂ ਕਰਦਾ। ਤੁਸੀਂ ਮੈਨੂੰ ਇੱਥੇ ਸਿਰਪਾਉ ਦੇਣਾ, ਮੈਂ ਮੋਢੇ ਤੇ ਰੱਖ ਕੇ ਮੁੰਡੇ ਨੂੰ ਫੜਾਉਣਾ ਗੱਡੀ ਦੇ ਪਿੱਛੇ, ਤੇ ਮੁੜ ਕੇ ਪਤਾ ਨਹੀਂ ਲੱਗਦਾ ਵੀ ਸੱਚਖੰਡ ਚੋਂ ਸਿਰਪਾਉ ਮਿਲਿਆ, ਕਿੱਥੋਂ ਮਿਲਿਆ। ਆਪਾਂ ਬੰਦ ਕਰੀਏ ਭਾਜੀ ਬਿਲਕੁਲ। ਆਹ ਜਿਹੜੀ ਹੁਣੇ ਗੱਲ ਕੀਤੀ ਨਾ ਢੋਟੀਆਂ ਸਾਹਿਬ ਨੇ, ਰਹਿਤ ਮਰਿਆਦਾ ਦੀ ਇੱਕ ਕਾਪੀ ਸਾਰਿਆਂ ਨੂੰ ਵੰਡੋ ਵੀ ਸਿੱਖ ਅਕਾਲ ਤਖਤ ਦੀ ਜਿਹੜੀ ਰਹਿਤ ਮਰਿਆਦਾ ਕੀ, ਸਿੱਖ ਨੂੰ ਪਤਾ ਲੱਗੇ ਸਿੱਖ ਦੀ ਤਾਰੀਫ ਕੀ ਆ, ਸਿੱਖ ਦਾ ਅੰਤਮ ਸੰਸਕਾਰ ਕੀ ਆ, ਸਿੱਖ ਨੇ ਸਹਿਜ ਪਾਠ ਕਿਵੇਂ ਸ਼ੁਰੂ ਕਰਨਾ, ਅਖੰਡ ਪਾਠ ਕਿਵੇਂ ਸ਼ੁਰੂ ਕਰਨਾ। ਜੀ ਆਇਆਂ ਨੂੰ, ਮੈਂ ਤੁਹਾਡਾ ਧੰਨਵਾਦ ਕਰਦਾ। ਇੱਥੇ ਤਾਂ ਧੂੜੀ ਲੈਣ ਆਏ ਆ, ਜੇ ਇੱਥੇ ਵੀ ਸਿਰਪਾਉ ਲੈ ਲਿਆ ਸ਼ਹੀਦਾਂ ਦੀ ਧਰਤੀ ਤੇ, ਤੇ ਸ਼ਹੀਦ ਸਿਰ ਮੰਗਣਗੇ, ਮੇਰੇ ਤੋਂ ਤਾਂ ਦਿੱਤਾ ਨਹੀਂ ਜਾਣਾ।